ਇਹ ਬੰਦੀ ਸਿੱਖ ਹੈ ਇਹ ਬੰਦੀ ਸਿੱਖ ਨੇ ਮੌਧਯ ਸੁਧਾਕਰ ਗੁਰੂ ਮਹਾਰਾਜੀ ਸੋਚ ਤੋਂ ਉਲਟ ਚਲਦਿਆ ਹੋਇਆ ਭਾਈ ਕਨਈਆ ਜੀ ਦੀ ਸੋਚ ਤੋਂ ਉਲਟ ਚਲਦਿਆ ਹੋਇਆ ਰਸਤਿਆਂ ਦੇ ਵਿੱਚ ਤੁਸੀਂ ਬੰਬ ਲਾਸ਼ਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ ਚੋਂ ਬੱਚਾ ਤੋਂ ਕੱਢ ਕੇ ਤੁਸੀਂ 36000 ਰੁਪਏ ਗੁਨਾਹ ਦਾ ਕਤਲੇਆਮ ਕਰ ਦਿੱਤਾ ਕੈਨੇਡਾ ਦੇ ਵਿੱਚ ਪਲੇਨ ਉੱਡਿਆ ਉਸ ਪਲੇਨ ਦੇ ਵਿੱਚ 228 ਬੇਗੁਣਾ ਲੋਕਾਂ ਨੂੰ ਤੁਸੀਂ ਮਾਰ ਦਿੱਤਾ ਬਣਾਉੜਾਤਾ ਛੋਟੇ-ਛੋਟੇ ਮਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਕੁੱਝ ਨਹੀਂ ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਲਾਟ ਕੀਤਾ ਆ ਤਸਵੀਰਾਂ ਨੇ ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਮੌਤੇ ਸੂਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ ਤੁਸੀਂ ਸਿੱਖ ਕੌਮ ਦਾ અપਮਾਨ ਕਰ ਰਹੇ ਹੋ ਤੁਸੀਂ ਸਿੱਖੀ ਮਰਿਆਦਾ ਦੇ ਉਲਟ ਚੱਲ ਰਹੇ ਹੋ ਇਹ ਕਿੰਨੀ ਦੇਰ ਤੱਕ ਬਰਦਾਸ਼ ਹੋਏਗਾ ਮੌਤੇ ਸੂਦਾਗਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੁਰਬ ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਗੋ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ ਜਿਨ੍ਹਾਂ ਦੇ ਹੱਥ 'ਚ ਬੰਦੂਕ ਨਹੀਂ ਜਿਨ੍ਹਾਂ ਦੇ ਹੱਥ 'ਚ ਲਾਠੀ ਨਹੀਂ ਜਿਨ੍ਹਾਂ ਦੇ ਹੱਥ 'ਚ ਕਿਰਪਾਨ ਨਹੀਂ ਜਿਨ੍ਹਾਂ ਦੇ ਹੱਥ 'ਚ ਤਰਛੂਲ ਨਹੀਂ ਤੁਸੀਂ ਬੰਬਾ ਉਣਾ ਡਾ ਰਹਿੰਦੇ ਹੋ ਤੁਸੀਂ ਕਿਸੇ ਨੇ ਤੁਹਾਨੂੰ ਗਿਲਾ ਹੈ ਕੋਈ ਛਿਕਵਾ ਹੈ ਤੁਸੀਂ ਕੋਰਟ 'ਚ ਜਾਓ ਕਚਹਿਰੀ 'ਚ ਜਾਓ ਮੇਰੇ ਤੇ ਭੁੱਲਰ ਨੇ ਹਮਲਾ ਕੀਤਾ ਮੇਰੇ ਤੇ ਕਈਆਂ ਨੇ ਹਮਲੇ ਕੀਤੇ ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ ਪਾਪ ਨੇ ਕੀਤਾ ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਕਾਨੂੰਨ ਦਾ ਸਹਾਰਾ ਜੋ ਕਾਨੂੰਨ ਕਰੇ ਠੀਕ ਆ ਅਗਰ ਕਾਨੂੰਨ ਨੇ ਫਾਂਸੀ ਤੋਂ ਛੜਤਾ ਤੇ ਛੜਤਾ ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਾਂ ਤੂੰ ਮੇਰੇ ਤੇ ਹਮੜਾ ਕੀਤਾ ਮੇਰੇ ਨਾਲ ਤੂੰ 35 ਲੋਕ ਮਾਰ ਦਿੱਤੇ ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ ਵਾਏ ਮੈਂ ਕਾਨੂੰਨ ਨੂੰ ਹੱਥ ਲੈਣ ਵਾਲਾ ਕੌਣ ਆ ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣਾ ਤੁਸੀਂ ਕੌਣ ਹੋ ਮੈਨੂੰ ਦੱਸੋ ਸਵਾਲ ਪੁੱਛਣਾ ਚਾਹਣਾ ਕਿਸੇ 'ਚ ਬੋਲਣ ਦੀ ਹਿੰਮਤ ਨਹੀਂ ਧਰਮ ਪ੍ਰਚਾਰਕ ਵੀ ਚੁੱਪ ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਮੈਂ ਕਹਿਣਾ ਚਾਹਣਾ ਸਰਕਾਰਾਂ ਨੂੰ ਜਾਂਚ ਕਰਨ ਪੁੱਲਰ ਦੀ ਵਾਈਫ ਦੀ ਜਾਂਚ ਕਰਨ ਕੈਨੇਡਾ ਬੇਸ ਹੈ ਕੈਨੇਡਾ ਚ ਕਿੱਥੇ ਕਿੱਥੇ ਦਾ ਲਿੰਕ ਹੈ ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ ਪੰਨੂ ਕਿੰਨੀ ਫੰਡਿੰਗ ਲਈਏ ਨੇ ਮੁਕਰ ਰੱਤੋਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ ਕਪਲਛੱਬਲ ਇੱਕ ਪੈਸ਼ੀਨੀ 20-20 ਲੱਖ ਮੈਂ ਤਾਂ ਨਹੀਂ ਖਰਚ ਕਰ ਸਕਦਾ ਉਹ ਪੀੜਤ ਪਰਿਵਾਰ ਕਿੱਥੋਂ ਉਹਦਾ ਵਕੀਲ ਵੀ ਨਹੀਂ ਕਰ ਸਕਦੇ ਕਿੱਥੋਂ ਪੈਸਾ ਆਇਆ ਇਹਦੀ ਸਰਕਾਰਾਂ ਜਾਂਚ ਕਰ ਰਹੀਆਂ ਉੱਠਿਆ ਬੰਬਾਣਾ ਉੜਾਤਾ ਉੱਥੇ ਆ ਧਮਕੀਆਂ ਦੇਤੀਆਂ ਉੱਠਿਆ ਗਾਲ੍ਹਾਂ ਕੱਢਤੀਆਂ ਤੁਹਾਡੀ ਐਸੀ ਦੀ ਤੇ ਐਸੀ ਤੁਹਾਡੀਆਂ ਗਾਲ੍ਹਾਂ ਤੋਂ ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉਥੋਂ ਦੇ ਲੋਕ ਨਾ ਮੈਂ ਡਰਾਂ ਤੇ ਨਾ ਤੁਹਾਡੇ ਅੱਗੇ ਝੁਕਾਂ ਨਾ ਪਹਿਲਾਂ ਝੁਕਿਆ ਸੀ ਨਾ ਹੁਣ ਝੁਕਦਾ ਕਮਾਲ ਹੈ ਇੱਕ ਤੁਸੀਂ ਬੰਬ ਚ ਲਾਉਂਦੇ ਹੋ ਇੱਕ ਤੁਸੀਂ ਗੋਲੀਆਂ ਚ ਲਾਉਂਦੇ ਹੋ ਸਰੀਰ ਦੇ ਟੁਕੜੇ ਟੁਕੜੇ ਕਰ ਦਿੰਦੇ ਹੋ ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਹੋ ਬੇਗੁਨਾਹਾਂ ਦਾ ਕਤਲਿਆਮ ਕਰ ਦਿੰਦੇ ਹੋ ਉੱਤੋਂ ਤੁਸੀਂ ਗੰਦੀਆਂ ਗਾਣਾ ਕਰਦੇ ਢਾਟੀ ਐਸੀ ਦੀ ਢਾਸੀ ਨਾਚਿਓ ਆ ਮੇਰੇ ਨਾਲ ਬੈਠ ਕਰੋ ਨਾਚਿਓ ਕੀ ਹੋ ਤੁਸੀਂ ਤੁਸੀਂ ਤਾਂ ਸਿੱਖਿਆ ਹੀ ਨਹੀਂ ਤੁਸੀਂ ਤਾਂ ਮਨੁੱਖtare ਦੁਸ਼ਮਣ ਹੋ ਤੁਸੀਂ ਤਾਂ ਸੁੰਦਰ ਦਸਤਾਰਾ ਪਾ ਕੇ ਸੋਹਣੀਆਂ ਗਲੇ ਦੇ ਵਿੱਚ ਪਾ ਕੇ ਸ਼ਰੀ ਸਾਹ ਪਾ ਕੇ ਤੁਸੀਂ ਹੋਰ ਅਪਮਾਨ ਕਰਦੇ ਹੋ ਤੁਸੀਂ ਹੋਰ ਅਪਮਾਨ ਕਰਦੇ ਹੋ ਇਹ ਕੀ ਕਸੂਰ ਸੀ ਆ ਜਵਾਨ ਲਿਜਾ ਰਹੇ ਨੇ ਮੈਨੂੰ ਕਿੰਨੇ ਜਵਾਨ ਮੇਰੇ ਨਾਲ ਸ਼ਹੀਦ ਹੋਏ ਹੈ ਹੈ ਇਹ ਕਿੰਨੀ ਦੇਰ ਤੱਕ ਇਹ ਚੀਜ਼ਾਂ ਬਰਦਾਸ਼ਤ ਹੋਣਗੀਆਂ ਆਖੋਪੜੀਆਂ ਦੀਆਂ ਆਖੋਪੜੀਆਂ ਤੁਸੀਂ ਲਾਤੀਆਂ ਮੈਂ ਬਚ ਗਿਆ ਆਖੋਪੜੀਆਂ ਦੀ ਖੋਪੜੀਆਂ ਹੁਣ ਥੱਲੇ ਕਮੈਂਟਸ ਕਰਨਗੇ ਉਹ ਬਿੱਟੇ ਆਇਆ ਕਰ ਦੇਗਾ ਟਾਡੀ ਆ ਅਸੀਂ ਦੀ ਟਾਡੀ ਨਾਚੋ ਚੈਲੰਜ ਕਰਦਾ ਤੁਹਾਡੇ ਚੈਲੰਜ ਤੋਂ ਕਬੂਲ ਕਰਦਾ ਹਰ ਗੱਲ ਦਾ ਜਵਾਬ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਦੇਵਾਂਗਾ ਤੁਸੀਂ ਕੌਣ ਹੋ ਤੁਸੀਂ ਸਿੱਖ ਨਹੀਂ ਹੋ ਤੁਸੀਂ ਸਿੱਖ ਕੌਮ ਦੇ ਦੁਸ਼ਮਣ ਹੋ ਤੁਸੀਂ ਮਾਨਵਤਾ ਦੇ ਦੁਸ਼ਮਣ ਹੋ ਤੁਸੀਂ ਸੁੰਦਰ ਦਸਤਾਰਾ ਪਾ ਕੇ ਮਾਨਵਤਾ ਦਾ ਕਤਲੇਆਮ ਕਰਨ ਵਾਲੇ ਦੇ ਨਾਲ ਖੜਦੇ ਹੋ ਇਹ ਚੰਦ ਬਦਮਾਸ਼ੋ ਗੁੰਡਿਓ ਡਰਾਉਣਾ ਕਿਸੇ ਹੋਰ ਨੂੰ ਬਾਕੀ ਕਿਸੇ ਨੇ ਆਪਣਾ ਹਾਲ ਦੇਖਣਾ ਨਾ ਭੁੱਲਰ ਵਾਲਾ ਹਾਲ ਦੇਖਣਾ ਮੂਤ ਨਿਕਲਦਾ ਰੋਜ ਹੋਣਾ ਮੈਨੂੰ ਫਾਂਸੀ ਤੋਂ ਬਚਾ ਦਿਓ ਮੈਨੂੰ ਫਾਂਸੀ ਤੋਂ ਬਚਾ ਦਿਓ ਡਿਪਰੈਸ਼ਨ ਦਾ ਕਹਿੰਦੇ ਮਰੀਜ਼ਾਂ ਮੂਤ ਨਿਕਲਦਾ ਕੇਸ ਰੜਿਆ ਡਟ ਕੇ ਆਓ ਥੋਦਾ ਕਹਿੰਦੇ ਲਾਵਾਂਗੇ ਆਜੋ ਇਹ ਸਭ ਡਰਾਮੇ ਆ ਪਹਿਲਾਂ ਸ਼ੀਲਾ ਡਿਸਟ੍ਰਿਕਟ ਗਵਰਨਮੈਂਟ ਨੇ ਕੀਤਾ ਕਿੱਥੋਂ ਫੰਡਿੰਗ ਆਈ ਡਾਕਟਰਾਂ ਨੂੰ ਕਿੰਨਾ ਪੈਸਾ ਗਿਆ ਇਹਦੀ ਦਿਮਾਗੀ ਪਰੇਸ਼ਾਨੀ ਬਣਾਉਣ ਲਈ ਕੀ ਐਨਆਰਆ ਪੋਲੀਟਿਕਲ ਇੰਡਸਟਰੀ ਫਿਰ ਆਮ ਪਾਰਟੀ ਆ ਗਈ ਫਿਰ ਉਹਨਾਂ ਨੇ ਕਰ ਦਿੱਤਾ ਫਿਰ ਅਕਾਲੀ ਦਲ ਆ ਗਿਆ ਫਿਰ ਉਹਨਾਂ ਨੇ ਕਰਤਾ ਉਹ ਮੇਰੇ ਕਹਿਣ ਦਾ ਮਤਲਬ ਹੈ ਵੀ ਤੁਹਾਡਾ ਕੰਮ ਹੀ ਇਹ ਰਹਿ ਗਿਆ ਸਿੱਖ ਕੌਮ ਦਾ ਹੋਰ ਕੋ ਕੰਮ ਨਹੀਂ ਧਰਮ ਪ੍ਰਚਾਰਕ ਕੰਮ ਹੈ ਅੰਮ੍ਰਿਤ ਛਜਾਣਾ ਕਰਨਾ ਕੰਮ ਹੈ ਉਹ ਹੈ ਨਾ ਢੱਡਰੀਆਂ ਵਾਲਾ ਸਾਹਿਬ ਲੁੱਚੇ ਸੌਦੇ ਦੇ ਵਿੱਚ ਗੜ੍ਹ ਦੇ ਵਿੱਚ ਜਾ ਕੇ ਅੰਮ੍ਰਿਤ ਛਕਾ ਕੇ ਆਉਂਦੇ ਨੇ ਆਹ ਹੈ ਕਰਮ ਸਿੱਖ ਕੌਮ ਦਾ ਸਾਡੇ ਗੁਰੂ ਸਹਿਬਾਨਾਂ ਦੀਆਂ ਕੁਰਬਾਨੀਆਂ ਕਿਉਂ ਸਨ ਭਾਈ ਕਨਈਆ ਜੀ ਦੀ ਸੋਚ ਕੀ ਸੀ ਤੁਹਾਡਾ ਕੰਮ ਹੀ ਕੋਰਾ ਗਿਆ ਬੰਦਿਆਂ ਨੂੰ ਮਾਰੋ ਬੰਬਾਂ ਨਾਲ ਉੜਾਓ ਗੰਦੀਆਂ ਗਾਲਾਂ ਕੱਢੋ ਗੰਦੀ ਬਕਵਾਸ ਕਰੋ ਤੇ ਫਿਰ ਸਾਨੂੰ ਕਹੋ ਕੁਛ ਨਾ ਕਿਉ ਸਾਨੂੰ ਲਿਸੈਂਸ ਦਿੱਤਾ ਕਿਸ ਨੇ ਮੈਂ ਤਾਂ ਕਈ ਵਾਰੀ ਕਹਿੰਦਾ ਸਰਕਾਰਾਂ ਨੂੰ ਅਪੀਲ ਕਰਦਾ ਸਾਨੂੰ ਲਿਸੈਂਸ ਦੇ ਦਿਓ ਇਹਨਾਂ ਚੰਦ ਗੁੰਡੇ ਬਦਮਾਸ਼ਾਂ ਨੂੰ ਲਿਸੈਂਸ ਦੇ ਦਿਓ ਸੁੰਦਰ ਦਸਤਾਰਾਂ ਪਹਿਲੇ ਇਹ ਬੰਬ ਚਲਾਓ ਗੋਲੀਆਂ ਚਲਾਓ ਮਨੁੱਖਤਾ ਦਾ ਕਤਲੇਆਮ ਕਰੋ ਔਰ ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿੱਤਾ ਜਾਵੇ ਤਾਕੀ ਸਰਕਾਰਾਂ ਦੇ ਪੈਸੇ ਵੇਸਟ ਨਾ ਹੋਣ ਫਿਰ ਭੁੱਲਰ ਵਰਗੇ ਨੂੰ ਜਾਂ ਹੋਰਨਾਂ ਨੂੰ ਕਹੋ ਜੀ ਇਹਨਾਂ ਨੂੰ ਛੱਡ ਦਿਓ ਗੁਰੂ ਨਾਨਕ ਦੇਵ ਜੀ ਮਹਾਰਾਜ ਜਨਮ ਦਿਨ ਆ ਗਿਆ ਜੀ ਗੁਰਪੁਰਬ ਆ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਗੁਰਪੁਰਬ ਆ ਗਿਆ ਕਿਉਂ ਗੁਰੂ ਤੇਗ ਬਹਾਦਰ ਤਾਂ ਹਿੰਦ ਦੀ ਚਾਦਰ ਨੇ ਮਾਨਵਤਾ ਦੀ ਰੱਖਿਆ ਲਈ ਕੁਰਬਾਨੀ ਕੀਤੀ ਗੁਰੂ ਨਾਨਕ ਦੇਵ ਜੀ ਨੇ ਮਾਨਵਤਾ ਦਾ ਸਬੂਤ ਮਾਨਵਤਾ ਦਾ ਸਬੂਤ ਦਿੱਤਾ ਤੁਸੀਂ ਉਸ ਦਿਨ ਇਹਨਾ ਕਾਤਲਾਂ ਨਹੀਂ ਮੰਗ ਕਰਦੇ ਹੋਏ ਤੁਸੀਂ ਯਾਦ ਰੱਖਣਾ ਉਹ ਗੁੰਡਿਆਂ ਚਾਰ ਬਦਮਾਸ਼ੋ ਨਾ ਤੁਹਾਡੀਆਂ ਗੰਦੀਆਂ ਗਾਲਾਂ ਤੋਂ ਡਰਾਂ ਨਾ ਤੁਹਾਡੇ ਸੋਧਿਆਂ ਤੋਂ ਡਰਾਂ ਹਾਲੇ ਜਦੋਂ ਮਰੂੰਗਾ ਨਾ ਮੈਂ ਇਹ ਯਾਦ ਰੱਖਣਾ ਮੇਰੀ ਮੌਤ ਇੱਕ ਇਤਿਹਾਸਕ ਹੋਏਗੀ ਮੈਂ ਡਰਦਾ ਨਹੀਂ ਤੁਹਾਡੇ ਤੋਂ ਆਖਰੀ ਸਾਹ ਤੱਕ ਲੜਾਂਗਾ ਤੇ ਮੇਰੀ ਰੂਹ ਵੀ ਲੜੇਗੀ ਜਦੋਂ ਸੰਸਕਾਰ ਹੋਏਗਾ ਨਾ ਮੇਰਾ ਲਪਟਾਂ ਮੇਰੀਆਂ ਲਪਟਾਂ ਵੀ ਲੜਨਗੀਆਂ ਮੇਰੀ ਲਪਟਾਂ ਵੀ ਕਹਿਣਗੀਆਂ ਤੁਸੀਂ ਤੁਸੀਂ ਮਾਨਵਤਾ ਦੇ ਕਾਤਲ ਹੋ ਉਰਮੀ ਲਪਟਾ ਆਵਾਜ਼ ਦੇਣਗੇ ਜੀਓ ਔਰ ਜੀਣੇ ਦਿਓ ਜੈਨ ਧਰਮ ਦਾ ਨਾ ਨਾ ਤੁਸੀਂ ਤਾਂ ਕਣਈਆ ਜੀ ਦੇ ਨਾਰੇ ਨੂੰ ਭੁੱਲ ਕੇ ਜੈਨ ਧਰਮ ਦਾ ਨਾਲਾ ਜੀਓ ਔਰ ਜੀਣੇ ਦਿਓ ਕਿੰਨੇ ਤੁਹਾਨੂੰ ਅਧਿਕਾਰ ਦਿੱਤਾ ਲੋਕਾਂ ਨੂੰ ਮਾਰਨ ਦਾ ਕਿੰਨੇ ਅਕਾਦ ਦਿੱਤਾ ਤੁਹਾਨੂੰ ਕਾਨੂੰਨ ਹੱਥ ਲੈਣ ਦਾ ਤੁਹਾਨੂੰ ਕਿਸੇ ਦੇ ਕੋਈ ਛਿਕਵਾ ਗੇੜਾ ਤੁਹਾਨੂੰ ਮੇਰੇ ਤੇ ਐ ਕਿਸੇ ਤੇ ਐ ਕੋਈ ਧਰਮ ਦਾ ਅਪਮਾਨ ਕਰਦਾ ਤੁਸੀਂ ਕੋਰਟ 'ਚ ਜਾਓ ਤੁਸੀਂ ਹਥਿਆਰ ਚੁੱਕ ਕੇ ਮਾਰਨ ਵਾਲੇ ਕੌਣ ਹੋ ਇਹ ਸਾਡੀ ਗੁਰੂ ਮਹਾਰਾਜ ਦੀ ਮਰਿਆਦਾ ਨਹੀਂ ਇਹ ਮਰਿਆਦਾ ਨਹੀਂ ਸਾਡੀ ਮਰਿਆਦਾ ਮਾਨਵਤਾ ਉਹਦੀ ਐਸੀ ਦੀ ਤਸੀਹ ਡਰ ਡਰ ਕਹੜਾ ਡਰ ਤੋਂ ਬਿੱਟਾ ਕਿ ਜ਼ਿੰਦਗੀ ਮੇਂ ਹੈ ਹੀ ਨਹੀਂ ਮੈਂ ਤਾਂ ਮਾਨਸ ਕੀ ਮਾਨਸ ਦਾ ਮਾਨਵਤਾ ਲਈ ਲੜਨਾ ਮੈਨੂੰ ਕਹੜਾ ਡਰ ਮੈਨੂੰ ਇੱਕੋ ਗੱਲ ਹੈ ਮੈਂ ਤਾਂ ਚੱਲਦਾ ਫਿਰਦਾ ਬਾਂਬਾਂ ਮੇਰੇ ਨਾਲ ਕਿੰਨੀਆਂ ਜ਼ਿੰਦਗੀਆਂ ਚੱਲ ਗਈਆਂ 70 ਲੋਕ ਮਾਰੇ ਮੇਰੇ ਨਾਲ ਇਹਨਾਂ ਨੇ ਪਹਿਲੇ ਕਮ ਸੇ ਕਮ 70 ਜ਼ਖਮੀ ਹੋਏ 70 ਤੋਂ ਉੱਤੇ ਜ਼ਖਮੀ ਹੋਏ ਕਿੰਨੇ ਲੋਕ ਮਾਰਤੇ ਮੇਰੇ ਨਾਲ ਇਹਨਾਂ ਨੇ ਲਾਸ਼ਾਂ ਦੀਆਂ ਲਾਸ਼ਾਂ ਭਰਾਤੀਆਂ ਮੈਨੂੰ ਤਾਂ ਉਹਨਾਂ ਦਾ ਡਰ ਆ ਰਿਹਾ ਮੈਨੂੰ ਕੀ ਆ ਮੈਂ ਤਾਂ ਕਹਿੰਦਾ ਆਜੋ ਜੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਤਕਲੀਫ ਲਾਉ ਵਕੀਲ ਖੜਾ ਕਰੋ 1 ਕਰੋੜ ਰੁਪਇਆ ਮੈਂ ਦੇਣਾ 1.5 ਕਰੋੜ ਰੁਪਇਆ ਦੇਣਾ ਆਓ ਮੈਨੂੰ ਤੁਸੀਂ ਪਿੱਛਾ ਮ੍ਰਿਤੂ ਦਵਾ ਦਿਓ ਆਓ ਮੈਂ ਬੋਲਾ ਹੀ ਨਾ ਜਾਓ ਮੇਰੇ ਨਾਲ ਲੋਕ ਤਾਂ ਨਾ ਮਰਨ ਮੈਨੂੰ ਮਰਨ ਦੀ ਜ਼ਾਤ ਦਵਾਓ ਆਓ ਮੈਂ 1.5 ਕਰੋੜ ਰੁਪਇਆ ਦੇਣਾ ਆਓ ਵਕੀਲ ਕੋ ਖੜਾ ਕਰੋ ਮੈਂ ਤੁਹਾਨੂੰ ਡਾਕੂਮੈਂਟ ਦੇਣਾ ਕੋਈ ਕਿਸੇ ਦੇ ਗਿਲਾ ਠਕਵਾਣੀ ਕਰਾਂਗਾ ਪਰ ਸਾਬਤ ਕਰਕੇ ਜਾਵਾਂਗਾ ਤੁਸੀਂ ਚੰਦ ਲੋਕ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ ਮਰ ਲੱਗਿਆ ਸਾਬਤ ਕਰਕੇ ਜਾਉ ਤੁਸੀਂ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ ਤੁਸੀਂ ਗੁਰੂ ਮਹਾਰਾਜ ਜੀ ਮੇਰੇ